ਜਿਹੜਾ ਟਰੱਕ ਦੇ ਵਿੱਚ ਹੀ ਸੁੱਤਾ ਰਿਹਾ, ਉਸ ਨੂੰ ਕਾਫੀ। ਤਾਂ ਇਹ ਖਬਰ ਉਹਨਾਂ ਲੋਕਾਂ ਨੂੰ ਜ਼ਰੂਰ ਸੁਣ ਲੈਣੀ ਚਾਹੀਦੀ ਹੈ ਜਿਹੜੇ ਕਹਿੰਦੇ ਨੇ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਵੀ ਨਹੀਂ ਰੱਖਿਆ। ਇਹ ਤਸਵੀਰਾਂ ਨੇ ਫਗਵਾੜਾ ਤੋਂ ਜਲੰਧਰ ਜਾਂਦੇ ਇੱਕ ਵਿਅਕਤੀ ਦੀਆਂ, ਟਰੱਕ ਡਰਾਈਵਰ ਦੀਆਂ, ਜਿੱਥੇ ਕਿ ਰਾਤ ਦੇ ਕੋਹਰੇ ਦੇ ਵਿੱਚ ਇੱਕ ਟਰੱਕ ਜਿਹੜਾ ਖੱਡੇ ਦੇ ਵਿੱਚ ਜਾ ਡਿੱਗਦਾ, ਜਿਸ ਕਾਰਨ ਟਰੱਕ ਦਾ ਭਾਰੀ ਨੁਕਸਾਨ ਹੋ ਗਿਆ ਹੈ। ਤੇ ਇੰਨੀ ਠੰਡ ਦੇ ਵਿੱਚ ਹਾਦਸਾਗ੍ਰਸਤ ਹੋਏ ਟਰੱਕ ਦੇ ਵਿੱਚ ਹੀ ਸੁੱਤੇ ਪਏ ਡਰਾਈਵਰ ਦਾ ਕੀ ਕਹਿਣਾ ਹੈ ਵੀ ਤੁਹਾਨੂੰ ਸੁਣਾਉਂਦੇ ਹਾਂ। ਤੁਹਾਨੂੰ ਦੱਸ ਦਈਏ, ਉਸ ਦਾ ਕਹਿਣਾ ਹੈ ਕਿ ਰਾਤ ਦਾ ਕੋਹਰਾ ਜ਼ਿਆਦਾ ਹੋਣ ਕਾਰਨ ਉਸ ਦਾ ਟਰੱਕ ਜਿਹੜਾ ਖੱਡੇ ਦੇ ਵਿੱਚ ਜਾ ਡਿੱਗਦਾ ਹੈ, ਜਿਸ ਕਾਰਨ ਭਾਰੀ ਨੁਕਸਾਨ ਹੋ ਗਿਆ। ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿਸ ਤਰ੍ਹਾਂ ਇਸ ਵਿਅਕਤੀ ਦਾ ਟਰੱਕ ਪਲਟ ਜਾਂਦਾ ਹੈ। ਟਰੱਕ ਦੇ ਵਿੱਚੋਂ ਸਾਰਾ ਮਾਲ ਵੀ ਬਾਹਰ ਡਿੱਗਿਆ ਹੋਇਆ, ਬੋਰੀਆਂ ਵੀ ਬਾਹਰ ਡਿੱਗੀਆਂ ਹੋਈਆਂ, ਨਾਲ ਹੀ ਇੰਜਨ ਦਾ ਵੀ ਕਾਫੀ ਨੁਕਸਾਨ ਹੋ ਗਿਆ ਹੈ। ਸਾਰਾ ਇੰਜਨ ਜਿਹੜਾ ਉਹ ਲੀਕ ਹੁੰਦਾ ਦਿਖਾਈ ਵੀ ਦੇ ਰਿਹਾ। ਉੱਥੇ ਤੁਹਾਨੂੰ ਦੱਸ ਦਈਏ ਹਾਈਵੇ ਦਾ ਕੰਮ ਚੱਲ ਰਿਹਾ ਸੀ ਤੇ ਇਹ ਵੀ ਜ਼ਿਕਰਯੋਗ ਹੈ ਕਿ ਡਰਾਈਵਰ ਜਿਹੜਾ ਉਹ ਜ਼ਖਮੀ ਹੋਣ ਦੇ ਬਾਵਜੂਦ ਵੀ ਜਿਹੜਾ ਟਰੱਕ ਦੇ ਵਿੱਚ ਹੀ ਸੁੱਤਾ ਰਿਹਾ। ਉਸ ਨੂੰ ਕਾਫੀ ਸੱਟਾਂ ਵੀ ਲੱਗੀਆਂ, ਪਰ ਉਸ ਦੇ ਬਾਵਜੂਦ ਵੀ ਉਹ ਟਰੱਕ ਦੇ ਵਿੱਚ ਹੀ ਸੁੱਤਾ ਰਹਿੰਦਾ ਹੈ, ਕਿਉਂਕਿ ਉਸ ਦੇ ਕੋਲ ਹੋਰ ਕੋਈ ਰਸਤਾ ਉੱਥੇ ਨਹੀਂ ਬਚਦਾ। ਪਰ ਉੱਥੇ ਤੁਸੀਂ ਦੇਖੋ ਫਗਵਾੜਾ ਤੋਂ ਜਲੰਧਰ ਨੈਸ਼ਨਲ ਹਾਈਵੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਹਾਦਸਾਗ੍ਰਸਤ ਹੋਇਆ ਟਰੱਕ ਡਰਾਈਵਰ ਜਿਹੜਾ ਟਰੱਕ ਦੇ ਵਿੱਚ ਹੀ, ਹਾਦਸੇ ਵਾਲੇ ਟਰੱਕ ਦੇ ਵਿੱਚ ਹੀ ਸੁੱਤਾ ਪਿਆ, ਉੱਥੇ ਹੀ ਇਸਨੇ ਰਾਤ ਕੱਟੀ ਹੈ। ਤੇ ਜਦੋਂ ਜਿਹੜਾ ਵਿਅਕਤੀ ਹੈ ਇਸ ਨੂੰ ਪੁੱਛਦਾ ਕਿ ਉਸਨੇ ਰੋਟੀ ਖਾਧੀ ਹੈ ਕਿ ਨਹੀਂ, ਤਾਂ ਉਸਦਾ ਅੱਗੋਂ ਕਹਿਣਾ ਸੀ ਕਿ ਇੱਦਾਂ ਹੀ ਸਰ ਸੁਰ ਜਾਂਦਾ। ਪਰ ਤਸਵੀਰਾਂ ਇੱਕ ਪਾਸੇ ਦਰਦਨਾਕ ਨੇ, ਦੂਜੇ ਪਾਸੇ ਜਿਹੜਾ ਹੌਸਲਾ ਦਿੰਦੀਆਂ ਨੇ ਉਹਨਾਂ ਲੋਕਾਂ ਨੂੰ ਇਹ ਜ਼ਰੂਰ ਤਸਵੀਰਾਂ ਦੇਖਣੀਆਂ ਚਾਹੀਦੀਆਂ ਨੇ ਜਿਹੜੇ ਕਹਿੰਦੇ ਨੇ ਸਾਰਾ ਕੁਝ ਹੁੰਦਿਆਂ ਸੁੰਦਿਆਂ ਉਹਨਾਂ ਦੇ ਕੋਲ, ਜਿਹੜੇ ਕਹਿੰਦੇ ਨੇ ਕਿ ਸਾਡੇ ਕੋਲ ਕੁਝ ਵੀ ਨਹੀਂ ਰੱਖਿਆ। ਇਸ ਰੱਬ ਦੇ ਬੰਦੇ ਬਾਰੇ ਜ਼ਰਾ ਸੋਚ ਕੇ ਵੇਖੋ ਕਿ ਰਾਤ ਨੂੰ ਡਿਊਟੀ ਤੇ ਜਾ ਰਹੇ ਇਸ ਟਰੱਕ ਡਰਾਈਵਰ ਦਾ ਹਾਦਸਾ ਹੋ ਜਾਂਦਾ, ਹਾਦਸਾਗ੍ਰਸਤ ਹੋ ਜਾਂਦਾ, ਐਕਸੀਡੈਂਟ ਹੋ ਜਾਂਦਾ ਕੋਹਰੇ ਕਾਰਨ, ਪਰ ਤਾਂ ਵੀ ਇਸਨੇ ਜ਼ਿੰਦਗੀ ਨੂੰ ਸਲਾਮਤ ਰੱਖਿਆ ਹੋਇਆ ਹੈ, ਜ਼ਿੰਦਗੀ ਨੂੰ ਜ਼ਿੰਦਾਬਾਦ ਰੱਖਿਆ ਹੋਇਆ। ਤੁਹਾਨੂੰ ਦੱਸ ਦਈਏ ਹਰਿਆਣੇ ਵੱਲ ਤੋਂ ਆ ਰਿਹਾ ਸੀ ਤੇ ਅੰਮ੍ਰਿਤਸਰ ਇਸਨੇ ਜਾਣਾ ਸੀ, ਪਰ ਰਸਤੇ ਦੇ ਵਿੱਚ ਹਾਦਸਾ ਹੋ ਜਾਂਦਾ ਹੈ, ਜਿਸ ਤੋਂ ਬਾਅਦ ਬਾਲ-ਬਾਲ ਬਚਦਾ ਹੈ, ਵਾਹਿਗੁਰੂ ਦਾ ਸ਼ੁਕਰ ਕਰਦਾ ਹੈ ਤੇ ਉੱਥੇ ਹਾਦਸੇ ਵਾਲੇ ਟਰੱਕ ਦੇ ਵਿੱਚ ਹੀ ਰਾਤ ਕੱਟਣੀ ਇਸ ਨੂੰ ਮਨਜ਼ੂਰ ਹੋ ਜਾਂਦੀ ਹੈ।
ਹੋਇਆ ਹਾਦਸਾ?
कोहरा हो रहा, कोहरा, धुंध में, धुंध में।
ਧੁੰਦ ਸੀ ਜ਼ਿਆਦਾ?
हाँ।
ਦਿਖਾਈ ਨਹੀਂ ਦਿੱਤਾ ਅੱਗੇ?
ना।
ਕਦੋਂ ਹੋਇਆ ਸੀ?
ਰਾਤੀ।
ਰਾਤੀ ਕਿੰਨੇ ਵਜੇ?
ये हो गया यार 11, 11, 11:30 बजे।
11 ਵਜੇ। ਫਿਰ ਤੁਸੀਂ ਹੁਣ ਇੱਦਾਂ ਵਿੱਚੇ ਪਏ ਰਾਤ ਦੇ? ਰੋਟੀ ਰਾਟੀ ਖਾ ਲਈ?
बस रोटी यार अब खाएंगे यार।
ਸੱਟ ਤੇ ਨਹੀਂ ਲੱਗੀ ਕਿਸੇ ਦੇ?
ਸੱਟ तो यार बस थोड़ी मोटी लगी है पैर को।
ਥੋੜੀ ਲੱਗੀ ਹੈ। ਕਿੱਥੋਂ ਆ ਰਹੇ ਸੀ?
ये तो हरियाणा से आए जी।
ਹਰਿਆਣਾ ਤੋਂ ਆਏ, ਕਿੱਥੇ ਜਾਣਾ ਸੀ?
ਅੰਮ੍ਰਿਤਸਰ।
ਹੈ ਜੀ?
ਅੰਮ੍ਰਿਤਸਰ।
ਅੰਮ੍ਰਿਤਸਰ ਜਾਣਾ ਸੀ।
ਤਾਂ ਇਹ ਖਬਰ ਉਹਨਾਂ ਲੋਕਾਂ ਨੂੰ ਜ਼ਰੂਰ ਸੁਣ ਲੈਣੀ ਚਾਹੀਦੀ ਹੈ ਜਿਹੜੇ ਕਹਿੰਦੇ ਨੇ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਵੀ ਨਹੀਂ ਰੱਖਿਆ ਹੈ। ਤਸਵੀਰਾਂ ਨੇ ਫਗਵਾੜਾ ਤੋਂ ਜਲੰਧਰ ਜਾਂਦੇ ਇੱਕ ਵਿਅਕਤੀ ਦੀਆਂ, ਟਰੱਕ ਡਰਾਈਵਰ ਦੀਆਂ, ਜਿੱਥੇ ਕਿ ਰਾਤ ਦੇ ਕੋਹਰੇ ਦੇ ਵਿੱਚ ਇੱਕ ਟਰੱਕ ਜਿਹੜਾ ਖੱਡੇ ਦੇ ਵਿੱਚ ਜਾ ਡਿੱਗਦਾ, ਜਿਸ ਕਾਰਨ ਟਰੱਕ ਦਾ ਭਾਰੀ ਨੁਕਸਾਨ ਹੋ ਗਿਆ ਹੈ ਤੇ ਇੰਨੀ ਠੰਡ ਦੇ ਵਿੱਚ ਹਾਦਸਾਗ੍ਰਸਤ ਹੋਏ ਟਰੱਕ ਦੇ ਵਿੱਚ ਹੀ ਸੁੱਤੇ ਪਏ ਡਰਾਈਵਰ ਦਾ ਕੀ ਕਹਿਣਾ ਹੈ ਵੀ ਤੁਹਾਨੂੰ ਸੁਣਾਉਂਦੇ ਹਾਂ। ਤੁਹਾਨੂੰ ਦੱਸ ਦਈਏ, ਉਸ ਦਾ ਕਹਿਣਾ ਹੈ ਕਿ ਰਾਤ ਦਾ ਕੋਹਰਾ ਜ਼ਿਆਦਾ ਹੋਣ ਕਾਰਨ ਉਸ ਦਾ ਟਰੱਕ ਜਿਹੜਾ ਖੱਡੇ ਦੇ ਵਿੱਚ ਜਾ ਡਿੱਗਦਾ ਹੈ, ਜਿਸ ਕਾਰਨ ਭਾਰੀ ਨੁਕਸਾਨ ਹੋ ਗਿਆ। ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿਸ ਤਰ੍ਹਾਂ ਇਸ ਵਿਅਕਤੀ ਦਾ ਟਰੱਕ ਪਲਟ ਜਾਂਦਾ ਹੈ। ਟਰੱਕ ਦੇ ਵਿੱਚੋਂ ਸਾਰਾ ਮਾਲ ਵੀ ਬਾਹਰ ਡਿੱਗਿਆ ਹੋਇਆ, ਬੋਰੀਆਂ ਵੀ ਬਾਹਰ ਡਿੱਗੀਆਂ ਹੋਈਆਂ, ਨਾਲ ਹੀ ਇੰਜਨ ਦਾ ਵੀ ਕਾਫੀ ਨੁਕਸਾਨ ਹੋ ਗਿਆ ਹੈ। ਸਾਰਾ ਇੰਜਨ ਜਿਹੜਾ ਉਹ ਲੀਕ ਹੁੰਦਾ ਦਿਖਾਈ ਵੀ ਦੇ ਰਿਹਾ। ਉੱਥੇ ਤੁਹਾਨੂੰ ਦੱਸ ਦਈਏ ਹਾਈਵੇ ਦਾ ਕੰਮ ਚੱਲ ਰਿਹਾ ਸੀ ਤੇ ਇਹ ਵੀ ਜ਼ਿਕਰਯੋਗ ਹੈ ਕਿ ਡਰਾਈਵਰ ਜਿਹੜਾ ਉਹ ਜ਼ਖਮੀ ਹੋਣ ਦੇ ਬਾਵਜੂਦ ਵੀ ਜਿਹੜਾ ਟਰੱਕ ਦੇ ਵਿੱਚ ਹੀ ਸੁੱਤਾ ਰਿਹਾ। ਉਸ ਨੂੰ ਕਾਫੀ ਸੱਟਾਂ ਵੀ ਲੱਗੀਆਂ, ਪਰ ਉਸ ਦੇ ਬਾਵਜੂਦ ਵੀ ਉਹ ਟਰੱਕ ਦੇ ਵਿੱਚ ਹੀ ਸੁੱਤਾ ਰਹਿੰਦਾ ਹੈ ਕਿਉਂਕਿ ਉਸ ਦੇ ਕੋਲ ਹੋਰ ਕੋਈ ਰਸਤਾ ਉੱਥੇ ਨਹੀਂ ਬਚਦਾ। ਪਰ ਉੱਥੇ ਤੁਸੀਂ ਦੇਖੋ ਫਗਵਾੜਾ ਤੋਂ ਜਲੰਧਰ ਨੈਸ਼ਨਲ ਹਾਈਵੇ ਦੀਆਂ ਇਹ ਤਸਵੀਰਾਂ ਨੇ ਜਿੱਥੇ ਹਾਦਸਾਗ੍ਰਸਤ ਹੋਇਆ ਟਰੱਕ ਡਰਾਈਵਰ, ਜਿਹੜਾ ਟਰੱਕ ਦੇ ਵਿੱਚ ਹੀ, ਹਾਦਸੇ ਵਾਲੇ ਟਰੱਕ ਦੇ ਵਿੱਚ ਹੀ ਸੁੱਤਾ ਪਿਆ, ਉੱਥੇ ਹੀ ਇਸਨੇ ਰਾਤ ਕੱਟੀ ਹੈ। ਤੇ ਜਦੋਂ ਜਿਹੜਾ ਵਿਅਕਤੀ ਹੈ ਇਸ ਨੂੰ ਪੁੱਛਦਾ ਕਿ ਉਸਨੇ ਰੋਟੀ ਖਾਧੀ ਹੈ ਕਿ ਨਹੀਂ, ਤਾਂ ਉਸ ਦਾ ਅੱਗੋਂ ਕਹਿਣਾ ਸੀ ਕਿ ਇੱਦਾਂ ਹੀ ਸਰ ਸੁਰ ਜਾਂਦਾ। ਪਰ ਤਸਵੀਰਾਂ ਇੱਕ ਪਾਸੇ ਦਰਦਨਾਕ ਨੇ, ਦੂਜੇ ਪਾਸੇ ਜਿਹੜਾ ਹੌਸਲਾ ਦਿੰਦੀਆਂ ਨੇ ਉਹਨਾਂ ਲੋਕਾਂ ਨੂੰ ਇਹ ਜ਼ਰੂਰ ਤਸਵੀਰਾਂ ਦੇਖਣੀਆਂ ਚਾਹੀਦੀਆਂ ਨੇ ਜਿਹੜੇ ਕਹਿੰਦੇ ਨੇ ਸਾਰਾ ਕੁਝ ਹੁੰਦਿਆਂ ਸੁੰਦਿਆਂ ਉਹਨਾਂ ਦੇ ਕੋਲ, ਜਿਹੜੇ ਕਹਿੰਦੇ ਨੇ ਕਿ ਸਾਡੇ ਕੋਲ ਕੁਝ ਵੀ ਨਹੀਂ ਰੱਖਿਆ। ਇਸ ਰੱਬ ਦੇ ਬੰਦੇ ਬਾਰੇ ਜ਼ਰਾ ਸੋਚ ਕੇ ਵੇਖੋ ਕਿ ਰਾਤ ਨੂੰ ਡਿਊਟੀ ਤੇ ਜਾ ਰਹੇ ਇਸ ਟਰੱਕ ਡਰਾਈਵਰ ਦਾ ਹਾਦਸਾ ਹੋ ਜਾਂਦਾ, ਹਾਦਸਾਗ੍ਰਸਤ ਹੋ ਜਾਂਦਾ, ਐਕਸੀਡੈਂਟ ਹੋ ਜਾਂਦਾ ਕੋਹਰੇ ਕਾਰਨ, ਪਰ ਤਾਂ ਵੀ ਇਸਨੇ ਜ਼ਿੰਦਗੀ ਨੂੰ ਸਲਾਮਤ ਰੱਖਿਆ ਹੋਇਆ ਹੈ, ਜ਼ਿੰਦਗੀ ਨੂੰ ਜ਼ਿੰਦਾਬਾਦ ਰੱਖਿਆ ਹੋਇਆ। ਤੁਹਾਨੂੰ ਦੱਸ ਦਈਏ ਹਰਿਆਣੇ ਵੱਲ ਤੋਂ ਆ ਰਿਹਾ ਸੀ ਤੇ ਅੰਮ੍ਰਿਤਸਰ ਇਸਨੇ ਜਾਣਾ ਸੀ, ਪਰ ਰਸਤੇ ਦੇ ਵਿੱਚ ਹਾਦਸਾ ਹੋ ਜਾਂਦਾ ਹੈ, ਜਿਸ ਤੋਂ ਬਾਅਦ ਬਾਲ-ਬਾਲ ਬਚਦਾ ਹੈ, ਵਾਹਿਗੁਰੂ ਦਾ ਸ਼ੁਕਰ ਕਰਦਾ ਹੈ ਤੇ ਉੱਥੇ ਹਾਦਸੇ ਵਾਲੇ ਟਰੱਕ ਦੇ ਵਿੱਚ ਹੀ ਰਾਤ ਕੱਟਣੀ ਇਸ ਨੂੰ ਮਨਜ਼ੂਰ ਹੋ ਜਾਂਦੀ ਹੈ।
ਹੋਇਆ ਹਾਦਸਾ?
कोहरा हो रहा, कोहरा, धुंध में, धुंध में।
ਧੁੰਦ ਸੀ ਜ਼ਿਆਦਾ?
हाँ।
ਦਿਖਾਈ ਨਹੀਂ ਦਿੱਤਾ ਅੱਗੇ?
ना।
ਕਦੋਂ ਹੋਇਆ ਸੀ?
राती।
ਰਾਤੀ ਕਿੰਨੇ ਵਜੇ?